ਲਓ ਵੀ ਮਿੱਤਰੋ, ਅੱਜ ਆਪਾਂ ਬਣਾਉਣ ਲੱਗੇ ਆ ਸੈਕਿੰਡ ਬਲੌਗ ਤੇ ਨਵਾਂ ਬਲੌਗ ਬਣਾਉਣ ਲੱਗੇ ਆ। ਤੇ ਅੱਜ ਆਪਾਂ ਛਤਰੀਆਂ ਦੇ ਕੱਪੜਾ ਲਾਉਣਾ ਵਾ ਤੇ ਨਾਲੇ ਆਪਾਂ ਕਾਲਾ ਰੰਗ ਬਣਾਉਣਾ ਵਾ, ਉਹ ਵੀ ਦੱਸਾਂਗੇ ਬਣਦਾ ਵਾ। ਜੁੜੇ ਰਹੋ ਵਲੌਗ ਨਾਲ। ਲਓ ਵੀ ਮਿੱਤਰੋ, ਇੱਧਰਲੇ ਕਬੂਤਰਾਂ ਦਾ ਅੱਜ ਆਪਾਂ ਲਾਉਣਾ ਰੰਗ, ਕਾਫੀ ਕਬੂਤਰਾਂ ਨੂੰ ਲਾਉਣਾ ਵਾ ਤੇ ਉਧਰਲੇ ਵੀ ਕਾਫੀ ਕਬੂਤਰਾਂ ਨੂੰ ਰੰਗ ਲਾਉਣਾ ਵਾ ਅੱਜ, ਦੂਜੇ ਖੁੱਡੇ ਵਾਲੇ 'ਚ ਵੀ। ਤੇ ਨਾਲੇ ਕਾਲਾ ਰੰਗ ਬਣਾਉਣਾ, ਤੁਹਾਨੂੰ ਵਿਖਾਵਾਂਗੇ ਕਿਵੇਂ ਬਣਦਾ ਕਾਲਾ ਰੰਗ। ਤੇ ਬਣੇ ਰਹੋ ਵਲੌਗ ਨਾਲ, ਤੁਹਾਨੂੰ ਗਾਂਹ ਵਿਖਾਉਂਦੇ ਆ ਕਾਲਾ ਰੰਗ ਕਿਵੇਂ ਬਣਦਾ ਵਾ। ਲਓ ਵੀ ਮਿੱਤਰੋ, ਤੇ ਜਿਹੜਾ ਆਪਾਂ ਬਣਾਉਣਾ ਰੰਗ ਉਹ ਪੱਥਰ ਡਾਈ ਦਾ ਬਣਾਉਣਾ ਵਾ। ਆਹ ਪੱਥਰ ਡਾਈ ਆ, ਇਹਦਾ ਕਾਲਾ ਰੰਗ ਬਣੂਗਾ। ਤੇ ਇਹਦੇ ਵਿੱਚ ਕੋਈ ਚੀਜ਼ ਪੈਂਦੀ ਆ, ਤੁਹਾਨੂੰ ਦੱਸਦੇ ਆ ਕਿਹੜੀ ਚੀਜ਼ ਪੈਂਦੀ ਆ ਤੇ ਇਹਨੂੰ ਬਣਾ ਕੇ ਤੁਹਾਨੂੰ ਵਿਖਾਉਂਦੇ ਆ। ਬਣੇ ਰਹੋ ਵਲੌਗ ਨਾਲ, ਤੁਹਾਨੂੰ ਮੈਂ ਦੱਸਦੇ ਆ ਇਹਦੇ ਵਿੱਚ ਕੀ ਚੀਜ਼ ਪੈਂਦੀ ਆ। ਇਹ ਦੁਕਾਨ ਤੋਂ ਮਿਲ ਜੂਗੀ, ਮੇਰੇ ਖਿਆਲ 'ਚ ਸੌ ਤੋਂ ਘੱਟ ਕੁ ਰੁਪਏ ਦੀ ਮਿਲ ਜੂਗੀ। ਉਹਨੂੰ ਕਹਿੰਦੇ ਆ ਪੱਥਰ ਡਾਈ ਆਂਦੇ ਇਹਨੂੰ। ਹਾਂ, ਬਾਕੀ ਤੁਸੀਂ ਬਣੇ ਰਹੋ ਵਲੌਗ ਨਾਲ, ਤੁਹਾਨੂੰ ਦੱਸਦੇ ਆ ਕੀ ਕੀ ਪੈਂਦਾ ਇਹ 'ਚ। ਮਿੱਤਰੋ, ਆਹ ਪੱਥਰ ਡਾਈ ਕੁੱਟ ਕੇ ਤੇ ਇਹਦੇ ਵਿੱਚ ਦੋ ਤਿੰਨ ਚਮਚੇ ਹਾਈਡਰੋਜਨ ਦੇ ਪਾ ਦੇਣੇ ਆ। ਇਹ ਅਸੀਂ ਆਪਦੇ ਹਿਸਾਬ ਨਾਲ ਹੀ ਪਾ ਲਿਆ, ਚਮਚੇ ਤੋਂ ਬਗੈਰ ਹੀ, ਮਿਣ ਕੇ ਥੋੜ੍ਹਾ ਜਿਹਾ ਹੋਰ ਪਾ ਲਾ। ਤੇ ਬਾਕੀ ਤੁਹਾਨੂੰ ਥੋੜ੍ਹਾ ਜਿਹਾ ਪਾ ਲੈਣਾ ਇਹਦੇ ਵਿੱਚ ਸ਼ੈਂਪੂ। ਹਾਈਡਰੋਜਨ ਹਾਈਡਰੋਜਨ ਦੇ ਦੋ ਤਿੰਨ ਚਮਚੇ ਹੀ ਪਾਉਣੇ ਆ ਤੇ ਬਾਅਦ 'ਚ ਇਹਨੂੰ ਟਕਾ ਕੇ ਘੋਲ ਦੇਣਾ ਵਾ। ਆਹ ਡੱਬੇ ਨਾਲ ਘੋਲ ਦੇ, ਇਹਨਾਂ ਘੋਲ ਕੇ ਟਕਾ ਕੇ ਬਾਕੀ ਤੁਹਾਨੂੰ ਵਿਖਾਉਂਦੇ ਆ। ਜਦੋਂ ਇਹ ਘੋਲ ਕੇ ਟਕਾ ਕੇ ਜਦੋਂ ਪ੍ਰੋਪਰ ਬਣ ਗਿਆ, ਫਿਰ ਤੁਹਾਨੂੰ ਦਿਖਾਉਂਦੇ ਆ ਵੀ ਹਾਈਡਰੋਜਨ ਅਸੀਂ ਆਪਦੇ ਹਿਸਾਬ ਨਾਲ ਪਾਵਾਂਗੇ ਥੋੜ੍ਹਾ ਥੋੜ੍ਹਾ। ਦੋ ਕੁ ਚਮਚੇ ਪੈਂਦੇ ਹੁੰਦੇ ਆ, ਅਸੀਂ ਰੰਗ ਜੇ ਜ਼ਿਆਦਾ ਬਣਾਉਣਾ ਸੀ ਉਹ ਹਿਸਾਬ ਨਾਲ ਪਾਵਾਂਗੇ। ਹਾਂ, ਬਾਕੀ ਤੁਸੀਂ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ। ਮਿੱਤਰੋ, ਇਹਨੂੰ ਬਾਅਦ ਚੋਂ ਘੋਲ ਕੇ ਟਕਾ ਕੇ ਇਹਦੇ ਵਿੱਚ ਪਾਇਆ ਆਪਾਂ ਇੱਕ ਪੱਥਰ ਡਾਈ ਪਾਈ ਹੈ ਤੇ ਇੱਕ ਹਾਈਡਰੋਜਨ ਪਾਇਆ ਵਾ, ਤੇ ਇਹ ਪਾਣੀ ਨਹੀਂ ਪਾਇਆ ਇਹਦੇ ਵਿੱਚ। ਤੇ ਇਹ ਘੋਲ ਕੇ ਤੇ ਇਹਨੂੰ ਛੱਡ ਦਿੰਦੇ ਆ ਉਨਾ ਕੁ ਚਿਰ, ਤੇ ਉਨੇ ਚਿਰ 'ਚ ਆਪਾਂ ਕਬੂਤਰ ਕੱਢ ਕੇ ਲਿਆਉਂਦੇ ਆ ਜਿਹਦੇ ਆਪਾਂ ਰੰਗ ਲਾਉਣਾ ਵਾ। ਹਾਂ, ਆਹ ਪੱਥਰ ਡਾਈ ਆਹ ਵਾਲੀ ਪਾਈ ਆ। ਹਾਂ, ਇਹ ਸੱਠਾਂ ਸੱਤਰਾਂ ਦੀ ਮਿਲ ਜੂਗੀ। ਆਵੇ ਹੱਥ ਤੇ ਡੁੱਲ ਗਿਆ ਘੋਲਦੇ ਘੋਲਦੇ, ਆਵੇ ਕਿੰਨਾ ਚੜ੍ਹਦਾ ਰੰਗ ਇਹ। ਬਾਕੀ ਤੁਸੀਂ ਬਣੇ ਰਹੋ, ਤੁਹਾਨੂੰ ਵਿਖਾਉਂਦੇ ਆ ਲਾ ਕੇ ਵੀ ਰੰਗ। ਲੋ ਮਿੱਤਰੋ, ਆ ਜਿਹੜੇ ਜਿਹੜੇ ਕਬੂਤਰਾਂ ਦੇ ਆਪਾਂ ਲਾਉਣੇ ਆ ਰੰਗ, ਤੇ ਉਹ ਲਈਏ ਤਾੜੇ 'ਚ। ਇੱਕ ਇਹਦੇ ਲਾਉਣਾ ਆਪਾਂ, ਇਹਦੀ ਵੀ ਕਾਲੀ ਪੁੱਛ ਕਰਨੀ ਨਾ, ਇਹਦੇ ਵੀ ਇਹਦੇ ਲਾਉਣਾ ਇੱਕ ਆਪਾਂ ਰੰਗ। ਤੇ ਕਾ ਬੱਚੇ ਦੇ ਲਾਉਣਾ ਰੰਗ। ਤੇ ਅਚਾਰਾਂ ਦੇ ਲਾਉਣਾ ਇਧਰੋਂ। ਲਓ ਵੀ ਮਿੱਤਰੋ, ਆਹ ਕਬੂਤਰਾਂ ਦੇ ਆਪਾਂ ਲਾਉਣੇ ਆ ਰੰਗ, ਤੇ ਰੰਗ ਵੀ ਆਪਣਾ ਕਾਲਾ ਬਣ ਗਿਆ ਵਾ। ਤੇ ਆਹ ਵੇਖੋ, ਆਹ ਚੜ ਗਿਆ ਵਾ, ਦੋ ਖੰਭੇ ਲਾਇਆ, ਦੇਖੋ ਕਰੋ ਚੈੱਕ, ਰੰਗ ਚੜ ਗਿਆ। ਤੇ ਬਾਕੀ ਤੁਹਾਨੂੰ ਵਿਖਾਵਾਂਗੇ ਨਾਲ ਨਾਲ। ਲਓ ਮਿੱਤਰੋ, ਆ ਕਾਲਾ ਰੰਗ ਐਂ ਲਾਦਾ ਵਾ, ਤੇ ਬਾਕੀ ਜਦੋਂ ਇਹ ਸੁੱਕ ਗਿਆ ਥੋੜਾ ਜਿਹਾ ਧੋਵਾਂਗੇ ਇੱਕ ਵਾਰ, ਤੇ ਧੋ ਕੇ ਇਹ ਸਹੀ ਹੋਊਗਾ। ਬਾਕੀ ਤੁਹਾਨੂੰ ਵਿਖਾਉਂਦੇ ਆ ਜਦੋਂ ਸੁੱਕ ਗਿਆ। ਇਹ ਚੜਦਾ ਬਹੁਤ ਆ, ਸੁੱਕ ਕੇ ਜ਼ਿਆਦਾ ਚੜੂਗਾ, ਹੁਣ ਤੇ ਐਂ ਹੀ ਲੱਗ ਰਿਹਾ ਵਾ। ਬਾਕੀ ਤੁਹਾਨੂੰ ਹੁਣ ਅਗਲਾ ਕਬੂਤਰ ਕੱਢ ਕੇ ਵਿਖਾਉਂਦੇ ਆ। ਕਿਹੜਾ ਕੱਢਾਂਗੇ? ਚਿੱਟੀ ਕੱਢਣਾ, ਚਿੱਟੀ ਤੂੰ ਕੱਢ ਲਿਆ ਕਰ, ਮੇਰੇ ਹੱਥ ਤੇ ਰੰਗ ਲੱਗ ਗਿਆ। ਫੜ ਮੇਰਾ ਕਬੂਤਰ।
ਇਹਦੀ ਕਰਨੀ ਪੂੰਛ ਸਾਰੀ ਕੋਈ
ਇਹਦੀ ਆਪਾਂ ਕਰਨੀ ਕਬੂਤਰੀ ਦੀ ਪੂਛ। ਮਾੜਾ ਰੰਗ ਹੱਥਾਂ 'ਤੇ ਚੜਦਾ ਬਾਹਲਾ, ਵੇਖ ਸਕਦੇ ਹੱਥ ਤੇ ਕਿੰਨਾ ਚੜ ਗਿਆ। ਬਾਅਦ ਚੋਂ ਲਹਿਣਾ ਨਹੀਂ ਰੰਗ ਇਹ ਇੱਕ ਵਾਰ ਜੇ ਚੜ ਗਿਆ ਤਾਂ।
ਸਾਰੀ
ਸਾਰੀ ਤਾਂ ਤੱਕ ਮੈਂ ਪਹਿਲਾਂ ਦੂਜੂ ਦੂਜੂ ਕਰ ਲੈਂਦੇ। ਇਹਨੂੰ ਥੱਲੜੇ 'ਚ ਤਾੜਾਂਗੇ। ਕਰ ਇੱਕ ਖੰਭ ਖੋਲ ਕੇ ਕਰ। ਮੈਂ ਇਹਦਾ ਹੋਇਆ ਜ਼ਿਆਦਾਤਰ। ਬਸ ਥੱਲੇ ਰੱਖ ਲੈ, ਥੱਲੇ ਰੱਖ ਲੈ, ਥੱਲੇ ਰੱਖ।
ਓਕੇ।
ਉਧਰ ਬੰਨੇ ਵੀ ਕਰ ਦਈਏ ਹੁਣ।
ਇਹਦਾ ਕੱਚ ਕਰ ਦੇ ਇੱਕ ਪਾਸੇ।
ਖੋਲ।
ਬਸ ਬਸ ਬਸ, ਬੜਾ ਥੱਲੇ ਨਾ ਥੋੜਾ ਤੱਕ ਕਰ, ਜਿੱਥੇ ਤੱਕ ਮੇਰਾ ਅੰਗੂਠਾ।
ਲਓ ਮਿੱਤਰੋ, ਇਹਨੂੰ ਵੀ ਆਪਾਂ ਇਹਦੀ ਪੂਛ ਤੇ ਕੱਛ ਕੀਤੀ ਆ, ਤੇ ਜਦੋਂ ਸੁੱਕ ਗਿਆ ਬਾਕੀ ਉਦੋਂ ਵਿਖਾਵਾਂਗੇ ਤੁਹਾਨੂੰ। ਲਓ ਮਿੱਤਰੋ, ਇਹਦਾ ਪੋਟਾ ਕੀਤਾ ਆਪਾਂ ਤੇ ਇੱਕ ਇਹਦੀ ਪੂਛ ਕੀਤੀ ਆ, ਤੇ ਹੋਰ ਕਬੂਤਰਾਂ ਦੇ ਲਾ ਕੇ ਹੁਣ ਆਪਾਂ ਸਾਰੇ ਕਬੂਤਰਾਂ ਦੇ ਲਾ ਕੇ ਰੰਗ ਤੇ ਫੇਰ ਤੁਹਾਨੂੰ ਵਿਖਾਉਂਦੇ ਆ। ਹੁਣ ਵੇਖੋ ਰੰਗ ਵੀ ਚੜਨ ਲੱਗ ਗਿਆ ਵਾ। ਬਾਕੀ ਤੁਹਾਨੂੰ ਦੂਜੇ ਕਬੂਤਰਾਂ ਦਾ ਵਿਖਾਉਂਦੇ ਆ ਤੇ ਉਹਦਾ ਕਿੰਨਾ ਕੁ ਚੜਿਆ ਰੰਗ। ਆ ਦੇਖ ਸਕਦੇ ਹੋ ਮਿੱਤਰੋ, ਰੰਗ ਲੱਗ ਗਿਆ ਚੜਨ ਕਬੂਤਰਾਂ ਨੂੰ। ਆ ਪੂਛ ਕੀਤੀ, ਬਾਕੀ ਧੋ ਧੂ ਕੇ ਜਦੋਂ ਸੁੱਕ ਗਏ ਇਹ ਵਧੀਆ, ਫੇਰ ਉਦੋਂ ਲੋਟ ਹੋਣਾ ਰੰਗ ਇਹ। ਬਾਕੀ ਨਾਲ ਨਾਲ ਵਿਖਾਈ ਚੱਲਾਂਗੇ। ਉਹ ਵੀ ਮਿੱਤਰੋ ਆਪਾਂ ਲਾਤਾ ਹੁਣ ਕਾਲਾ ਰੰਗ, ਦੇਖ ਸਕਦੇ ਆ ਕਿੰਨਾ ਵਧੀਆ ਰਿਜ਼ਲਟ ਆਇਆ।
ਕਾਲਾ ਰੰਗ ਲਾਏ ਦਾ ਤੇ ਨਾਲ ਤੁਹਾਨੂੰ ਦੱਸਤਾ ਕਿਵੇਂ ਬਣਦਾ ਕਾਲਾ ਰੰਗ। ਤੇ ਹੁਣ ਆਪਾਂ ਇਹ ਰੰਗ ਦਸ ਪੰਦਰਾਂ ਮਿੰਟ ਵੀਹ ਮਿੰਟ ਸੁਕਾਵਾਂਗੇ ਟਿਕਾ ਕੇ, ਫਿਰ ਆਪਾਂ ਧੋਵਾਂਗੇ ਰੰਗ। ਹੋਰਾਂ ਦਾ ਪਤਾ ਨਹੀਂ ਧੋਂਦੇ ਆ ਕਿ ਨਹੀਂ ਵੀਰੇ, ਆਪਾਂ ਤਾਂ ਧੋਵਾਂਗੇ। ਫਿਰ ਪੱਲੇ ਭਾਰੇ ਜਿਹੇ ਨਹੀਂ ਹੁੰਦੇ, ਸ਼ੈਂਪੂ ਪਾਇਆ ਕਰਕੇ ਇੱਕ ਵਾਰ ਧੋਵਾਂਗੇ। ਦੇਖ ਸਕਦੇ ਹੋ ਕਿੰਨਾ ਸੋਹਣਾ ਰੰਗ ਚੜਿਆ ਕਬੂਤਰਾਂ ਦੇ। ਬਾਕੀ ਇਹ ਤਾਂ ਜਦੋਂ ਸੁੱਕ ਗਿਆ ਉਦੋਂ ਵੱਧ ਚੜੂਗਾ। ਬਾਕੀ ਤੁਸੀਂ ਬਣੇ ਰਹੋ, ਧੋ ਧੂ ਕੇ ਤੇ ਫਿਰ ਤੁਹਾਨੂੰ ਵਿਖਾਵਾਂਗੇ ਟਿਕਾ ਕੇ। ਲੋ ਮਿੱਤਰੋ, ਰੰਗ ਗਿਆ ਸੁੱਕ, ਹੁਣ ਰੰਗ ਗਿਆ ਸੁੱਕ, ਦੇਖ ਸਕਦੇ ਆ ਰੰਗ ਚੜਿਆ। ਬਾਕੀ ਧੋ ਕੇ ਵੇਖੀ ਚੜਦਾ ਕਿੰਨਾ ਜਦੋਂ ਧੋਤਾ ਗਿਆ। ਇਧਰ ਵੇਖ, ਆ ਵੇ ਕਬੂਤਰ, ਆ ਕਬੂਤਰੀ ਦੀ ਕਾਲੀ ਪੂਛ ਵੇਖੋ ਕਿੰਨੀ ਚੜੀ, ਕਾਲਾ ਪੋਟਾ ਵੇਖੋ ਕਿੰਨਾ ਚੜਿਆ। ਤੇ ਆ ਇੱਧਰੋਂ ਇੱਕ ਆਪਾਂ ਕਬੂਤਰ ਤੇ ਕੀਤਾ ਵਾ, ਇਹਦਾ ਜਮਾਂ ਹੀ ਪੱਲਾ ਕਾਲਾ ਕੀਤਾ ਕਬੂਤਰ ਦਾ ਜਮਾਂ ਹੀ। ਇਹ ਬਾਕੀ ਧੋ ਕੇ ਇੱਕ ਵਾਰ ਟਿਕਾ ਕੇ ਧੋਵਾਂਗੇ ਇਹਨੂੰ ਪੱਲੇ ਨੂੰ, ਫੇਰ ਲੋਟ ਹੋ ਜਾਊਗਾ ਇਹ ਰੰਗ, ਫੇਰ ਵਧੀਆ ਹੋ ਜਾਊਗਾ ਰੰਗ, ਚੜੂਗਾ ਵੀ। ਇਹ ਜਿਵੇਂ ਜਿਵੇਂ ਧੁੱਪੇ ਬਾਹਲਾ ਚੌਂਕੂਗਾ ਰੰਗ। ਹੁਣ ਆਪਾਂ ਧੋ ਧਾ ਕੇ ਤੁਹਾਨੂੰ ਵਿਖਾਉਂਦੇ ਆ ਇਹ। ਲਓ ਮਿੱਤਰੋ, ਆ ਧੋ ਦਈਏ ਰੰਗ ਮਾੜੇ ਜੀ, ਹਾਂ ਸ਼ੈਂਪੂ ਜਿਹਾ ਲੈ ਜਾਊਗਾ। ਆ ਪੂਛ ਧੋ ਦਈਏ ਕਬੂਤਰੀ ਦੀ। ਹਾਂ ਬਾਕੀ ਸਾਰੇ ਕਬੂਤਰ ਆਪਾਂ ਧੋ ਕੇ ਤੁਹਾਨੂੰ ਮਿਲਦੇ ਆ। ਲਓ ਵੀ ਮਿੱਤਰੋ, ਆਪਾਂ ਛਤਰੀਆਂ ਦੇ ਕੱਪੜੇ ਬਣਾਏ ਸੀਗੇ, ਆ ਦੋ ਬਣਾਏ ਸੀਗੇ ਤੇ ਦੋ ਛਤਰੀਆਂ ਨਵੀਆਂ ਲਿਆਂਦੇ ਸੀ, ਉਹਨਾਂ ਦੇ ਲਾਉਣੇ ਆ ਇਹ, ਤੇ ਛਤਰੀਆਂ ਲਿਆ ਕੇ ਲਾਉਣੇ ਆ ਫਿਰ ਇਹ ਕੱਪੜੇ। ਲਓ ਮਿੱਤਰੋ, ਕੱਪੜਾ ਲਾਤਾ ਆਪਾਂ ਇਹ ਤੇ, ਤੇ ਕਰੋ ਚੈੱਕ ਕਿਵੇਂ ਲੱਗਿਆ ਕੱਪੜਾ। ਬਾਕੀ ਢਾਂਗੀਆਂ ਖੜੀਆਂ ਖੁੜੀਆਂ ਕਰਕੇ ਤੁਹਾਨੂੰ ਵਿਖਾਵਾਂਗੇ ਕਿਵੇਂ ਲੱਗਿਆ ਕੱਪੜਾ ਲਾਤਾ ਆਪਾਂ। ਜੇ ਲੈਣਾ ਹੋਵੇ ਤਾਂ ਕੱਪੜਾ ਤੁਸੀਂ ਕਮੈਂਟ ਕਰ ਦਿਓ। ਲਓ ਵੀ ਮਿੱਤਰੋ, ਕੱਪੜਾ ਆਪਾਂ ਨਵਾਂ ਲਾਤਾ ਵਾ, ਦੋ ਛਤਰੀਆਂ ਲਿਆਂਦੀਆਂ ਸੀ, ਦੋਵਾਂ ਤੇ ਲਾਤਾ ਵਾ। ਦੋ ਨਵੀਆਂ ਛਤਰੀਆਂ ਲਿਆਂਦੀਆਂ ਸੀ ਤੇ ਦੋਵਾਂ ਤੇ ਕੱਪੜੇ ਵੀ ਨਵੇਂ ਲਾਤੇ ਆ। ਤੇ ਆਹ ਆਪਣੀਆਂ ਹੈਗੀਆਂ ਹੀ ਆ। ਇਹਨਾਂ ਦਾ ਰੰਗ ਜਿਹਾ ਥੋੜਾ ਜਿਹਾ ਫਿੱਟ ਗਿਆ, ਊਂ ਤਾਂ ਵਧੀਆ ਹੀ ਆ ਹਜੇ। ਬਾਕੀ ਬਣੇ ਰਹੋ ਵਲੌਗ ਦੇ ਨਾਲ। ਲਓ ਮਿੱਤਰੋ, ਦਾਣੇ ਦੂਣੇ ਆਪਾਂ ਪਾਤੇ ਆ ਤੇ ਪਾਣੀ ਵੀ ਦਿੱਤਾ ਰੱਖ ਇਧਰਲੇ ਖੁੱਡੇ 'ਚ ਤੇ ਦੋਵੇਂ ਖੁੱਡੇ 'ਚ, ਤੇ ਦਾਣੇ ਦੂਣੇ ਪਾ ਦਿੱਤੇ ਆ। ਮਿੱਤਰੋ, ਛਤਰੀਆਂ ਦਿੱਤੀਆਂ ਆਪਾਂ ਲਾ, ਦੋ ਐ ਲਾਤੀਆਂ ਤੇ ਇਹਨਾਂ ਦੇ ਆਪਾਂ ਕੱਲ੍ਹ ਨੂੰ ਕੱਪੜਾ ਲਾਵਾਂਗੇ, ਕੱਲ੍ਹ ਨੂੰ ਲਿਆਵਾਂਗੇ। ਆ ਆ ਦੋ ਛਤਰੀਆਂ ਰਹਿ ਗਈਆਂ ਵਾ। ਤੇ ਬਾਕੀ ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ। ਅਗਲੇ ਵਲੌਗ 'ਚ ਆਪਾਂ ਉਹ ਜਿਹੜੇ ਦੋ ਛਤਰੀਆਂ ਰਹਿ ਗਈਆਂ ਉਹ ਲਾਵਾਂਗੇ। ਤੇ ਵਲੌਗ ਆਪਾਂ ਇੱਥੇ ਕਰਦੇ ਆਂ ਐਂਡ। ਵਲੌਗ ਵਧੀਆ ਲੱਗਿਆ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਕੱਲ੍ਹ ਵਾਲੇ ਵਲੌਗ 'ਚ ਆਪਾਂ ਕੋਈ ਨਾ ਕੱਲ੍ਹ ਨੂੰ ਨਹੀਂ ਪਰਸੋਂ ਪਾਵਾਂਗੇ, ਤੇ ਉਹ 'ਚ ਆਪਾਂ ਉਹ ਦੋ ਛਤਰੀਆਂ ਦੇ ਕੱਪੜੇ ਰਹਿ ਗਏ ਤੇ ਉਹ ਲਾਵਾਂਗੇ। ਤੇ ਹੁਣ ਵਲੌਗ ਦੀ ਆਪਾਂ ਕਰਦੇ ਆਂ ਐਂਡਿੰਗ। ਲਾਈਕ ਸ਼ੇਅਰ ਕਮੈਂਟ ਕਰ ਦਿਓ।